ਸਰ, ਕੀ ਕਹਿਣਾ ਚਾਹੋਗੇ, ਮਾਘੀ ਨੂੰ ਮੁੱਖ ਰੱਖਦਿਆਂ ਹੋਇਆਂ ਟੱਲੇਵਾਲ ਪਿੰਡ ਵੱਲੋਂ ਸਮੂਹ ਨਗਰ ਵਾਸੀਆਂ ਨੂੰ ਲੰਗਰ ਲਾਇਆ ਗਿਆ ਅੱਜ?
ਹਾਂਜੀ, ਮੈਂ ਹੈਡਮਾਸਟਰ ਰਣਜੀਤ ਸਿੰਘ ਟੱਲੇਵਾਲ, ਮੇਰੇ ਨਾਲ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਖੜੇ ਆ। ਅੱਜ ਅਸੀਂ ਬਰਨਾਲਾ ਮੋਗਾ ਰੋਡ ਹਾਈਵੇ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਲੋਹੜੀ ਤੇ ਮਾਘੀ ਦੇ ਤਿਉਹਾਰ ਤੇ, ਕਿਉਂਕਿ ਇਹ ਤਿਉਹਾਰ ਬਹੁਤ ਅਹਿਮੀਅਤ ਰੱਖਦਾ ਪੰਜਾਬ ਦੇ ਵਿੱਚ, ਪੰਜਾਬੀਅਤ ਦੇ ਲਈ ਭਾਈਚਾਰਕ ਸਾਂਝਾਂ ਦਾ ਇਹ ਤਿਉਹਾਰ ਆ। ਇਸ ਕਰਕੇ ਲੋਹੜੀ ਤੇ ਮਾਘੀ ਦੇ ਤਿਉਹਾਰ ਤੇ ਹਰ ਵਾਰ ਸਾਡੇ ਨੌਜਵਾਨ ਵੀਰ ਪਿੰਡ ਦੇ ਵਿੱਚੋਂ ਵਾਸ ਇਕੱਠੀ ਕਰਕੇ ਇੱਥੇ ਪਿੰਡ ਦੇ ਸਹਿਯੋਗ ਦੇ ਨਾਲ ਹਰ ਵਾਰੀ ਇੱਥੇ ਬ੍ਰੈਡ ਪਕੌੜਿਆਂ ਦਾ ਜਿਹੜਾ ਲੰਗਰ ਆ, ਉਹ ਲਗਾਤਾਰ ਨਿਰੰਤਰ ਜਾਰੀ ਰਹਿੰਦਾ। ਅੱਜ ਵੀ 14 ਤਰੀਕ ਆ ਮਾਘੀ ਦੇ ਸ਼ੁਭ ਦਿਹਾੜੇ ਦੇ ਉੱਤੇ, ਕਿਉਂਕਿ ਸਾਡੇ ਨੇੜੇ ਮੇਲਾ ਤਖਤਪੁਰਾ ਲੱਗਦਾ ਹੈਗਾ, ਬਹੁਤ ਸੰਗਤ ਆ ਜਿਹੜੀ ਇੱਥੋਂ ਦੀ ਉਹ ਲੰਘਦੀ ਆ, ਉਹਨਾਂ ਦੇ ਲਈ ਲੰਗਰ ਆ ਜਿਹੜਾ ਖਾਸ ਕਰਕੇ ਉਹ ਸਾਡੇ ਵੀਰ ਆ ਜਿਹੜਾ ਲਵਾਉਂਦੇ ਆ। ਸਵੇਰ ਤੋਂ ਲੈ ਕੇ 5 ਵਜੇ ਤੋਂ ਲੈ ਕੇ ਲੰਗਰ ਆ ਜਿਹੜਾ ਨਿਰੰਤਰ ਜਾਰੀ ਆ। 2-2:30 ਵੱਜ ਚੁੱਕੇ ਨੇ, ਸ਼ਾਮ ਦੇ 5 ਵਜੇ ਤੱਕ, 4 ਵਜੇ ਤੱਕ ਇਹ ਲੰਗਰ ਆ ਜਿਹੜਾ ਇਸ ਤਰ੍ਹਾਂ ਹੀ ਚੱਲੂਗਾ। ਬਹੁਤ ਸਹਿਯੋਗ ਆ ਜਿਹੜੇ ਸਾਡੇ ਨੌਜਵਾਨ ਵੀਰ ਆ ਜਿਹੜੇ ਇਸ ਪਰੰਪਰਾ ਦੇ ਨਾਲ ਜੁੜੇ ਆ, ਕਿਉਂਕਿ ਇਹ ਇਤਿਹਾਸ ਆ ਸਾਡਾ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ 20 ਰੁਪਈਆਂ ਦੇ ਨਾਲ ਲੰਗਰ ਸ਼ੁਰੂ ਕੀਤਾ ਸੀਗਾ ਤੇ ਉਹ ਪਰੰਪਰਾ ਅੱਜ ਚੱਲ ਰਹੀ ਆ। ਇਹਦੇ ਨਾਲ ਸਾਡੀ ਧਾਰਮਿਕ, ਸਮਾਜਿਕ ਤੇ ਸਾਂਝੀਵਾਲਤਾ ਜਿਹੜੀ ਇੱਕ ਸਾਂਝ ਵੀ ਪੈਂਦੀ ਆ ਤੇ ਨੌਜਵਾਨਾਂ ਨੂੰ ਇੱਕ ਅਗਵਾਈ ਵੀ ਮਿਲਦੀ ਆ ਚੰਗੇ ਕੰਮ ਦੇ ਲਈ। ਇਹ ਨਿਰੰਤਰ ਅਸੀਂ ਸੇਵਾ ਭਾਵਨਾ ਦੇ ਨਾਲ ਇਹ ਕੰਮ ਆ ਜਿਹੜਾ ਇਹ ਕਰਦੇ ਰਹੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਵਾਰ ਸਹਿਯੋਗ ਦੇ ਨਾਲ, ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਪ੍ਰਬੰਧਕ ਕਮੇਟੀ ਜੋ ਇੱਥੇ ਬੱਸ ਸਟੈਂਡ ਤੇ ਹੈ, ਹਾਈਵੇ ਤੇ ਹੈ, ਘਰ ਜਿਹੜੇ ਰਹਿੰਦੇ ਨੇ, ਉਹ ਸੇਵਾਦਾਰ ਮੁੰਡੇ ਸਾਰੇ ਰਲ ਮਿਲ ਕੇ ਇਹ ਕੱਲ੍ਹ ਤੋਂ ਜਾਣੀ ਲਗਾਤਾਰ ਇਸ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ। ਸੋ ਸਾਰੇ ਇੱਥੋਂ ਲੰਗਰ ਛਕ ਕੇ ਜਾਂਦੇ ਨੇ, ਗੱਡੀਆਂ ਖੜ੍ਹਦੀਆਂ ਹੈਗੀਆਂ ਨਿਰੰਤਰ। ਜੋ ਗੱਡੀਆਂ ਵਾਲੇ ਆਉਂਦੇ ਨੇ ਰਾਹਗੀਰ, ਉਹ ਵੀ ਲੰਗਰ ਦੇ ਲਈ ਵੱਧ ਤੋਂ ਵੱਧ ਮਦਦ ਕਰਕੇ ਜਾਂਦੇ ਆ। ਉਹਦੇ ਨਾਲ ਸਾਡਾ ਵਿਸ਼ਵਾਸ ਹੈ ਜਿਹੜਾ ਉਹ ਹੋਰ ਵੱਧਦਾ ਤੇ ਹੋਰ ਸੇਵਾ ਭਾਵਨਾ ਜਿਹੜੀ ਸਾਡੇ ਵਿੱਚ ਉਤਪੰਨ ਹੁੰਦੀ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦੀ, ਪ੍ਰਬੰਧਕ ਕਮੇਟੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਅੱਜ ਮਾਘੀ ਦੇ ਮੇਲੇ ਨੂੰ ਲੈ ਕੇ ਲੋਕ ਮਹਿਤੇਆਣਾ ਸਾਹਿਬ ਦੇ ਤਖਤੂਪੁਰੇ ਮੇਲੇ ਤੇ ਜਾ ਰਹੇ ਨੇ, ਉਹਨਾਂ ਦੇ ਲਈ ਤੁਹਾਡੇ ਵੱਲੋਂ ਚਾਹ ਤੇ ਬ੍ਰੈਡਾਂ ਦਾ ਲੰਗਰ ਲਾਇਆ ਜਾ ਰਿਹਾ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ 4-5 ਸਾਲ ਤੋਂ ਲਗਾਤਾਰ ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ ਦੇ ਵਿੱਚ ਲਾਇਆ ਜਾ ਰਿਹਾ ਹੈ। ਇਹ ਮਾਘੀ ਦਾ ਮੇਲਾ ਪਿੰਡ ਤਖਤਪੁਰਾ, ਮਹਿਤੇਆਣਾ ਸਾਹਿਬ ਅਤੇ ਮੁਕਤਸਰ ਨੂੰ ਸੂਟ ਕਰਦਾ ਹੈ। ਜੋ ਸੰਗਤਾਂ ਇਸ਼ਨਾਨ ਕਰਨ ਵਾਸਤੇ ਮਾਘੀ ਦਾ ਇੱਥੋਂ ਦੇ ਲੰਘਦੀਆਂ ਹਨ, ਉਹਨਾਂ ਵਾਸਤੇ ਪਿੰਡ ਦੇ ਸਹਿਯੋਗ ਨਾਲ ਨੌਜਵਾਨਾਂ ਵੱਲੋਂ ਲਾਇਆ ਜਾਂਦਾ। ਇਹ ਸਵੇਰ 7 ਵਜੇ ਤੋਂ ਲੈ ਕੇ ਸ਼ਾਮ ਦੇ 4-5 ਵਜੇ ਤੱਕ ਲੰਗਰ ਚੱਲਦਾ ਹੈ। ਇਹ ਲੰਗਰ ਬਾਬੇ ਨਾਨਕ ਦੀ ਪ੍ਰਥਾ ਜੋ ਬਣਾਈ ਹੈ, ਉਸ ਦੇ ਅਨੁਸਾਰ ਚੱਲਦਾ ਹੈ। 13 13 13 ਕਰਨ ਵਾਲਿਆ ਉਹੀ ਪ੍ਰਮਾਤਮਾ ਹੈ, ਉਹਦੇ ਸਹਿਯੋਗ ਨਾਲ ਲੰਗਰ ਚੱਲਦਾ ਹੈ। ਇਹਦੇ ਵਿੱਚ ਚਾਹ ਪਕੌੜੇ ਇਹ ਵਧੀਆ ਚੱਲਦੇ ਆ। ਇਹ ਸਾਰੇ ਨਗਰ ਨਿਵਾਸੀਆਂ, ਇਲਾਕਾ ਨਿਵਾਸੀਆਂ ਨਾਲ ਸਹਿਯੋਗ ਨਾਲ ਲੱਗਦਾ।
ਫਤਿਹ। ਅਸੀਂ ਬਾਈ ਪਿੰਡ ਟੱਲੇਵਾਲ ਦੇ ਸਾਰੇ ਜਣੇ ਇਕੱਠੇ ਹੋਏ ਨੇ ਹਨਾ। ਇੱਥੇ ਆਪਾਂ ਮਾਘੀ ਵਾਲੇ ਦਿਨ ਲੰਗਰ ਲਾਉਂਦੇ ਹੁੰਦੇ ਹਾਂ ਸੜਕ ਤੇ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਇਕੱਠੇ ਹੋਏ ਆ। ਕੱਲ੍ਹ ਦੇ ਸਾਰਿਆਂ ਦਾ ਬਹੁਤ ਸਹਿਯੋਗ ਆ ਇੱਥੇ ਹਨਾ। ਸਾਰੇ ਕੱਲ੍ਹ ਦੇ ਆਪਾਂ ਇਕੱਠੇ ਹੋਏ ਹੋਏ ਆ ਤੇ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ।
ਫੜ ਕੇ ਗਾਣੇ ਲਾ ਦੇ ਬਾਬਿਆਂ ਦੇ।